ਗੁਰਬਖਸ਼ ਸਿੰਘ ਦੀ ਚਲਾਈ ਹੋਈ ਪਰੰਪਰਾ ਮੁਤਾਬਕ ਦੋ ਦਿਨਾਂ ਸਾਲਾਨਾ ਜੋੜ ਮੇਲੇ ਦੇ ਆਰੰਭ ਲਈ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਲੈ ਕੇ ਦੀਵਾਨ ਹਾਲ ਵਿੱਚ ਜਾ ਰਹੇ ਨੇ। ਸੰਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਗੁਰੂ ਗ੍ਰੰਥ ਸਾਹਿਬ ਦੀ ਸਵਾਰੀ ਦੀਵਾਨ ਵਾਲੀ ਸਟੇਜ ਤੇ ਜਾ ਰਹੇ ਨੇ।
ਇਹ 'ਚ ਪਾਇਆ ਨੀ ਪਾਣੀ।
ਇੱਥੇ ਦਸਤਾਰਾਂ ਦਾ ਸਟਾਲ ਜਿਹੜਾ ਉਹ ਵੀ ਲੱਗੇਗਾ। ਇਹਦੇ ਨਾਲ ਧਾਰਮਿਕ ਲਿਟਰੇਚਰ ਵੰਡਣ ਵਾਸਤੇ ਇਹ ਸਟਾਲ ਲੱਗਾ ਹੋਇਆ ਹੈ, ਜਿੱਥੇ ਅਕਾਲ ਤਖਤ ਤੋਂ ਪੰਥ ਪ੍ਰਵਾਨਿਤ ਰਹਿਤ ਮਰਿਆਦਾ ਅਤੇ ਹੋਰ ਧਾਰਮਿਕ ਸਿਲੇਬਸ ਉਹ ਜਿਹੜਾ ਸਾਰਾ ਇੱਥੇ ਫ੍ਰੀ ਸੰਗਤਾਂ ਨੂੰ ਦਿੱਤਾ ਜਾਵੇਗਾ। ਇਹ ਪਹਿਲੀ ਵਾਰ ਸੰਗਤ ਨੇ ਉਪਰਾਲਾ ਕੀਤਾ ਕਿ ਮੇਲੇ ਦੇ ਵਿੱਚ ਹੋਰ ਰੌਣਕ ਮੇਲੇ ਦੇ ਨਾਲ ਇਹ ਧਾਰਮਿਕ ਲਿਟਰੇਚਰ ਵੰਡਣ ਦਾ ਵੀ ਜਿਹੜਾ ਪ੍ਰੋਗਰਾਮ ਕੀਤਾ। ਤੁਸੀਂ ਵੇਖ ਸਕਦੇ ਹੋ ਕਿ ਛੋਟੇ ਛੋਟੇ ਬੱਚੇ ਜਿਹੜੇ ਉਹ ਕਿੱਡੇ ਸ਼ੌਂਕ ਨਾਲ ਦਸਤਾਰਾਂ ਸਜਾ ਰਹੇ ਨੇ। ਇਧਰ ਛੋਟੇ ਛੋਟੇ ਬੱਚਿਆਂ ਦੀਆਂ ਦਸਤਾਰਾਂ ਵਾਲੀਆਂ ਫੋਟੋਆਂ ਵੀ ਲਾਈਆਂ ਗਈਆਂ ਨੇ, ਜਿਸ ਵੱਲ ਵੇਖ ਕੇ ਬੱਚਿਆਂ ਵੱਲ ਹੋਰ ਉਤਸ਼ਾਹ ਵੱਧ ਰਿਹਾ। ਇਹ ਤੁਸੀਂ ਵੇਖ ਰਹੇ ਹੋ ਇੱਥੇ ਜਿੱਥੇ ਬੱਚਿਆਂ ਦੇ ਦਸਤਾਰਬੰਦੀ ਦੇ ਮੁਕਾਬਲੇ ਵੀ ਹੋਣੇ ਆ। ਇਹਨਾਂ ਫੋਟੋਆਂ ਵੱਲ ਵੇਖ ਵੇਖ ਕੇ ਹੋਰ ਬੱਚੇ ਵੀ ਪ੍ਰਭਾਵਿਤ ਹੋ ਰਹੇ ਕਿ ਅਸੀਂ ਵੀ ਦਸਤਾਰ ਸਜਾਉਣੀ ਹੈ।
ਸਤਿਨਾਮ।